ਆਨਲਾਈਨ ਧੋਖਾਧੜੀ ਕਰਨ ਵਾਲੇ ਨਵੇਂ-ਨਵੇਂ ਤਰੀਕੇ ਦੇ ਅਪਣਾ ਕੇ ਲੱਖਾਂ ਦੀ ਧੋਖਾਧੜੀ ਕਰ ਰਹੇ ਨੇ। ਜੇਕਰ ਚੰਡੀਗੜ੍ਹ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਲੋਕ ਹਰ ਰੋਜ਼ ਲੱਖਾਂ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਤੇ ਹੁਣ ਸ਼ਰਾਰਤੀ ਠੱਗਾਂ ਨੇ ਲੋਕਾਂ ਨੂੰ ਪਾਰਟ ਟਾਈਮ ਨੌਕਰੀ ਦਾ ਵਾਅਦਾ ਕਰਕੇ ਠੱਗਣਾ ਸ਼ੁਰੂ ਕਰ ਦਿੱਤਾ ਹੈ। ਤਾਂ ਦੱਸ ਕਿ ਪਾਰਟ ਟਾਈਮ ਨੌਕਰੀ ਦਿਵਾਉਣ ਦੇ ਬਹਾਨੇ ਸੈਕਟਰ ਛੱਤੀ ਦੇ ਰਹਿਣ ਵਾਲੇ ਪੁਸ਼ਕਰ ਸ਼ਰਮਾ ਤੋਂ ਸਤਾਰਾਂ ਲੱਖ ਰੁਪਏ ਅਤੇ ਸੈਕਟਰ ਤਰੇਹਠ ਦੀ ਰਹਿਣ ਵਾਲੀ ਪ੍ਰਿਯੰਕਾ ਭਾਰਦਵਾਜ ਤੋਂ ਪੈਂਤੀ ਲੱਖ ਵੀਹ ਹਜ਼ਾਰ ਰੁਪਏ ਦੀ ਠੱਗੀ ਮਾਰੀ ਗਈ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਸਾਈਬਰ ਸੈੱਲ ਨੇ ਧੋਖਾਧੜੀ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਤੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਪ੍ਰਿਯੰਕਾ ਭਾਰਦਵਾਜ ਨੇ ਕਿਹਾ ਕਿ ਉਸ ਨੂੰ ਇੱਕ ਮੈਸੇਜ ਆਇਆ ਸੀ, ਜਿਸ ਨੂੰ ਉਸ ਨੂੰ ਪਾਰਟ ਟਾਈਮ ਨੌਕਰੀ ਦੀ ਪੇਸ਼ਕਸ਼ ਕੀਤੀ ਸੀ, ਤਾਂ ਉਸਨੇ ਉਸ ਮੈਸੇਜ ਤੇ ਕਲਿੱਕ ਕੀਤਾ, ਜਿਸ ਤੋਂ ਬਾਅਦ ਉਹ WhatsApp group ਦੇ ਵਿੱਚ ਸ਼ਾਮਲ ਹੋ ਗਈ ਤੇ ਉਸੇ ਦੌਰਾਨ ਉਸ ਨੂੰ ਟੈਲੀਗ੍ਰਾਮ ਦੇ ਵਿੱਚ ਜੋੜਨ ਦੇ ਲਈ ਕਿਹਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਕਿ ਉਹਦੇ ਨਾਲ ਇਹ ਧੋਖਾਧੜੀ ਕੀਤੀ ਗਈ ਹੈ।
ਅਗਰ ਲਗਾਤਾਰ ਗੱਲ ਕੀਤੀ ਜਾਵੇ ਚੰਡੀਗੜ੍ਹ ਜਾਂ ਚੰਡੀਗੜ੍ਹ ਦੇ ਆਸ-ਪਾਸ ਦੇ ਏਰੀਏ ਯਾਨੀ ਕਿ ਟਰਾਈ ਸਿਟੀ ਦੀ, ਤੇ ਸਾਈਬਰ ਕ੍ਰਾਈਮ ਦੀ ਜਿਹੜੀ ਵਾਰਦਾਤ ਹੈ ਦਿਨ ਪ੍ਰਤੀ ਦਿਨ ਕਿਤੇ ਨਾ ਕਿਤੇ ਵੱਧਦੀਆਂ ਦਿਖ ਰਹੀਆਂ ਨੇ। ਇਸ ਤੋਂ ਪਹਿਲਾਂ ਇੱਕ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀਗਾ ਕਿ ਚੰਡੀਗੜ੍ਹ ਸੈਕਟਰ ਬਾਈ ਦੇ ਜਿਹੜੇ ਮੁਨਸਿਪ ਜਿਹੜੇ ਕਾਉਂਸਲਰ ਹੈ ਦਮਨਪ੍ਰੀਤ, ਉਹਨਾਂ ਦੇ ਕਿਸੇ ਰਿਸ਼ਤੇਦਾਰ ਨੂੰ ਜਿਹੜਾ ਹੈ ਸੀਬੀਆਈ ਦਾ ਵਿਅਕਤੀ ਬਣ ਕੇ ਜਿਹੜਾ ਹੈ ਉਹਨਾਂ ਕੋਲੋਂ ਲੱਖਾਂ ਰੁਪਏ ਦੀ ਜਿਹੜੀ ਹੈ ਆਪਣਾ ਠੱਗੀ ਦਾ ਗੱਲਬਾਤ ਜਿਹੜੀ ਹੈ ਸਾਹਮਣੇ ਆਈ ਸੀਗੀ ਕਿ ਲੱਖਾਂ ਰੁਪਏ ਦੀ ਠੱਗੀ ਜਿਹੜੀ ਹੈ ਉਹਨਾਂ ਦੇ ਰਿਸ਼ਤੇਦਾਰ ਦੀ ਬੇਟੀ ਦੇ ਵੱਲੋਂ ਕੀਤੀ ਗਈ ਹੈ ਤੇ ਪੈਸੇ ਵੀ ਜਿਹੜੇ ਨੇ ਹਾਲਾਂਕਿ ਮੰਗੇ ਗਏ ਸਨ। ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ, ਕੱਲ ਤਾਜ਼ਾ ਮਾਮਲਾ ਜਿਹੜਾ ਹੈ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦਾ ਜਿਹੜਾ ਹੈ ਸਾਹਮਣੇ ਆਇਆ ਹੈ ਕਿ ਉੱਥੇ ਵੀ ਜਿਹੜੀ ਹੈ ਤੀਹ ਲੱਖ ਰੁਪਏ ਦੀ ਠੱਗੀ ਜਿਹੜੀ ਹੈ ਉਹ ਹੋਈ ਹੈ ਕਿਸੇ ਮਹਿਲਾ ਦੇ ਨਾਲ। ਅਗਰ ਸਾਈਬਰ ਕ੍ਰਾਈਮ ਦੀ ਗੱਲ ਕੀਤੀ ਜਾਵੇ ਤੇ ਸਾਈਬਰ ਕ੍ਰਾਈਮ ਦੇ ਜਿਹੜੇ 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 ਲੋਕ ਇਹ ਅਪਰਾਧ ਜਿਹੜੇ ਕਰਦੇ ਨੇ ਕਿ ਅਲੱਗ-ਅਲੱਗ ਤਰੀਕੇ ਦੇ ਜਿਹੜੇ ਨੇ ਨਵੇਂ-ਨਵੇਂ ਤਰੀਕੇ ਜਿਹੜੇ ਨੇ ਅਪਣਾ ਰਹੇ ਨੇ, ਲੋਕਾਂ ਨੂੰ ਜਿਹੜਾ ਹੈ ਠੱਗਦੇ ਦਿਖ ਰਹੇ ਨੇ ਲਗਾਤਾਰ। ਜਿਹੜੇ ਨੇ ਅਗਰ ਸੰਬੰਧਿਤ ਵਿਭਾਗਾਂ ਦੀ ਗੱਲ ਕੀਤੀ ਜਾਵੇ, ਸਾਈਬਰ ਸੈੱਲ ਦੀ ਗੱਲ ਕੀਤੀ ਜਾਵੇ, ਤੇ ਸਾਈਬਰ ਸੈੱਲ ਸਮੇਂ-ਸਮੇਂ ਤੇ ਲੋਕਾਂ ਨੂੰ ਅਵੇਅਰ ਕਰਦਾ ਦਿਖ ਰਿਹਾ ਹੈ ਕਿ ਜਿਹੜੇ ਇਹ ਠੱਗ ਲੋਕ ਨੇ, ਜਿਹੜੇ ਕਿ ਠੱਗੀ ਦਾ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਨੇ, ਉਹਨਾਂ ਤੋਂ ਅਵੇਅਰ ਰਿਹਾ ਜਾਵੇ। ਮਗਰ ਉਹਦੇ ਬਾਵਜੂਦ ਵੀ ਜਿਹੜੇ ਨੇ ਲੋਕ ਜਿਹੜੇ ਨੇ ਜਿਹੜੇ ਠੱਗੀ ਦਾ ਕੰਮ ਕਰਦੇ ਨੇ, ਜਿਹੜੇ ਸਾਈਬਰ ਦਾ ਜਿਹੜੇ ਠੱਗੀ ਕਰਦੇ ਨੇ, ਉਹ ਕਿਤੇ ਨਾ ਕਿਤੇ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਕੱਲ ਦਾ ਇੱਕ ਮਾਮਲਾ ਸਾਹਮਣੇ ਆਇਆ, ਤੀਹ ਲੱਖ ਰੁਪਏ ਦੀ ਠੱਗੀ ਜਿਹੜੀ ਹੈ ਮਹਿਲਾ ਦੇ ਨਾਲ ਹੋਈ ਹੈ। ਹਾਲਾਂਕਿ ਸ਼ਿਕਾਇਤ ਜਿਹੜੀ ਹੈ ਐਸਐਸਪੀ ਨੂੰ ਦੇ ਦਿੱਤੀ ਗਈ ਹੈ, ਦੇਖਣਾ ਹੋਵੇਗਾ ਕਿ ਜਲਦੀ ਜਿਹੜੀ ਹੈ ਇਸ ਤੇ ਕੀ ਕਾਰਵਾਈ ਹੁੰਦੀ ਹੈ। ਮਗਰ ਲਗਾਤਾਰ ਜਿਹੜੀ ਹੈ ਸਾਈਬਰ ਸੈੱਲ ਵੀ ਲੋਕਾਂ ਨੂੰ ਅਵੇਅਰ ਕਰਦਾ ਦਿਖ ਰਿਹਾ ਹੈ ਕਿ ਤੁਸੀਂ ਜਿਹੜਾ ਹੈ ਇਹ ਜਿਹੜੇ ਲੋਕ ਠੱਗ ਲੋਕ ਨੇ ਇਹਨਾਂ ਦਾ ਸ਼ਿਕਾਰ ਨਾ ਹੋਇਆ ਹੋਇਆ ਜਾਵੇ, ਕਿਉਂਕਿ ਅੱਜ ਦੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਲੋਕ ਜਿਹੜੇ ਨੇ ਸਮਾਰਟ ਵੀ ਹੋ ਰਹੇ ਨੇ ਤੇ ਸਮਾਰਟ ਦੇ ਨਾਲ ਨਾਲ ਜਿਹੜੇ ਸਮਾਰਟਫੋਨ ਨੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜੀ ਇਹ ਠੱਗੀ ਦਾ ਲੋਕ ਸ਼ਿਕਾਰ ਹੁੰਦੇ ਹੈ, ਇਹ ਵੀ ਇੱਕ ਕਾਰਨ ਹੈ, ਕਿਉਂਕਿ ਮੋਬਾਈਲ ਤੇ ਲਿੰਕ ਆਂਦਾ ਹੈ ਤੇ ਲਿੰਕ ਨੂੰ ਜਦੋਂ ਉਹ ਓਪਨ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂਦਾ, ਜਿਹੜਾ ਇਹ ਠੱਗੀ ਦਾ ਮਾਮਲਾ ਹੁੰਦਾ। ਉੱਥੇ ਹੀ ਅਗਰ ਗੱਲ ਕੀਤੀ ਜਾਵੇ, ਲਗਾਤਾਰ ਜਿਹੜੀ ਹੈ ਵੱਖ-ਵੱਖ ਸਮੇਂ ਤੇ ਜਿਹੜੀ ਹੈ ਅਵੇਅਰਨੈਸ ਕੈਂਪ ਵੀ ਜਿਹੜੇ ਨੇ ਜ਼ਰੂਰ ਲਗਾਏ ਜਾਂਦੇ ਹੈ। ਤੇ ਅਸੀਂ ਵੀ, ਯਾਨੀ ਕਿ ਸਾਡੀ ਪੂਰੀ ਟੀਮ ANB news channel ਦੀ, ਲੋਕਾਂ ਨੂੰ ਇਹੀ ਜਿਹੜੀ ਅਪੀਲ ਕਰਦੀ ਹੈ ਕਿ ਜਿਹੜੇ ਠੱਗ ਲੋਕ ਨੇ ਇਹਨਾਂ ਤੋਂ ਬਚਿਆ ਜਾਵੇ, ਕਿ ਤੁਸੀਂ ਜਿਹੜੇ ਨੇ ਠੱਗੀ ਦਾ ਸ਼ਿਕਾਰ ਨਾ ਹੋ ਸਕੋ, ਕਿਉਂਕਿ ਲਗਾਤਾਰ ਜਿਹੜੇ ਨੇ ਮਾਮਲੇ ਖਾਸ ਕਰ ਟਰਾਈ ਸਿਟੀ ਦੇ ਆਸ-ਪਾਸ ਜਿਹੜੇ ਨੇ ਬਿਲਕੁਲ ਲਗਾਤਾਰ ਜਿਹੜੇ ਨੇ ਸਾਹਮਣੇ ਆ ਰਹੇ ਨੇ ਕਿ ਲੋਕ ਜਿਹੜਾ ਹੈ ਸਾਈਬਰ ਕ੍ਰਾਈਮ ਦਾ ਸ਼ਿਕਾਰ ਹੋ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਰਕੇਸ਼ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।